ਜਿਹੜਾ ਕਹਿੰਦਾ ਸੀ ਕਿ ਗੱਨ ਮੈਂ ਨਹੀਂ ਰੱਖੂੰਗਾ ਬਾਰਗੇ 10-10 ਗੱਡੀਆਂ ਰੱਖੀ ਬੈਠੇ ਐ ਕਟੜਨ ਦੇ ਦਸਾਂ ਗੱਡੀਆਂ ਰੱਖੀ ਬੈਠੇ ਐ ਲੋਪਾ ਦੇ ਕਰਜਾ ਪੈਂਦੇ ਆਜ ਇਹਨੂੰ ਪੁੱਛ ਰੋ ਚਾਹੁੰਦੇ ਆ ਕਿ ਖਰਚਾ ਤੂੰ ਦਾ ਬਣਵਾਉ ਤੂੰ ਵੀ ਬੱਧ ਰੱਖੀ ਬੈਠਾ ਤੂੰ ਦਾ ਆਪਣੀ ਮਾਤਾ ਤੇਰੀ ਨੂੰ ਕੀ ਕਹਿੰਦੇ ਕੋਈ ਉਹਦੇ ਨਾਲ ਵੀ ਤਿੰਨ ਗੱਡੀਆਂ ਲਾ ਰੱਖੀਆਂ ਨੇ ਸਾਰੇ ਪਰਿਵਾਰ ਨੂੰ ਦੇਰ ਕੰਮੇ ਪਤਾ ਨਹੀਂ ਕੀ ਅੱਥੇ ਬੰਬ ਡਿੱਗਦਾ ਇਸ ਕਰਕੇ ਪ੍ਰਭੂ ਤੁਹਾਨੂੰ ਦੇਖਣਾ ਚਾਹੁੰਦੇ ਆ ਕਿ ਉਹ ਖੁਚੀਕਾਸੀ ਗਈ ਕਿ ਲੋਕਾਂ ਨੂੰ ਦੇਖਣਾ ਪਾਣਾ ਆਪਾਂ ਨੂੰ ਸੰਜਾਸਾ ਦੇ ਵਿੱਚ ਜਵਾਬ ਦੇਣਾ ਕਿਉਂਕਿ ਜਵਾਬ ਸਾਂ ਬਿਨਾ ਆਪਣੀ ਲੋੜ ਹੈ ਪ੍ਰਭੂ ਆਪਣਾ ਕੰਮ ਨਹੀਂ ਹੁੰਦਾ ਇਹ ਸਰਕਾਰਾਂ ਨਹੀਂ ਕਰਦੀਆਂ ਜੇ ਤੁਸੀਂ ਕੱਟੇ ਹੋ ਨਵੇਂ ਤਾਂ ਆਪਣੇ ਕੰਮਾਂ ਨੂੰ ਆਪ ਦੇ ਇਸ ਕਰਕੇ ਭਰਾਓ